ਇਹ ਹੌਲੈਂਡ ਦੀ ਏਜੰਸੀ 'ਚ ਖੜੇ ਆ ਪੁਰਾਣੇ ਟਰੈਕਟਰ। ਨਿਊ ਹੌਲੈਂਡ ਦੀ ਏਜੰਸੀ ਮੋਗੇ, ਸਭ ਤੋਂ ਵੱਧ ਪੁਰਾਣੇ ਟਰੈਕਟਰ ਇਹਨਾਂ ਕੋਲੇ ਹੁੰਦੇ ਆ ਤੇ ਆ ਸਾਰੇ ਟਰੈਕਟਰ ਵਿਕਾਊ ਆ। ਉੱਚਾ ਮਾਡਲ ਟਰੈਕਟਰ ਕਹੀਦਾ, ਬਹੁਤ ਸਾਫ਼ ਖੜੇ ਆ ਵਿੱਚ। ਛੱਤੀ ਤੀਹ ਬਹੁਤ ਖੜੇ ਆ, ਅਰਜਨ ਖੜੇ ਆ, ਪ੍ਰੀਤ ਆ, ਸੋਨਾਲੀਕਾ, ਫਾਰਮ ਟਰੈਕ ਆ, ਮਹਿੰਦਰਾ, ਤੇ ਟਰੈਕਟਰ ਸਾਫ਼ ਵੀ ਵਿੱਚ ਬਹੁਤ ਖੜੇ ਇਹਨਾਂ ਦੇ। ਆ ਜੌਂਡੀਅਰ ਖੜਾ ਚੁਰੰਜਾ ਜ਼ੀਰੋ ਪੰਜ, ਇਹ ਵੀ ਟਰੈਕਟਰ ਬਹੁਤ ਸਾਫ਼ ਆ। ਟਾਇਰ ਅੱਧਿਓਂ ਘੱਟ ਆ ਇਹਦੇ ਤੇ ਟਰੈਕਟਰ ਪੂਰਾ ਸਾਫ਼ ਆ। ਛਤਰੀ ਛੁਤਰੀ ਲੱਗੀ ਆ ਪੂਰੀ ਵਧੀਆ। ਆਹ ਛੱਤੀ ਤੀਹ ਖੜਾ, ਇਹਦੇ ਟਾਇਰ ਅੱਧੇ ਕਾ। ਮਾਡਲ ਤੇ ਰੇਟ ਦੱਸ ਦੇਣਗੇ ਫੋਨ ਤੇ, ਫੋਨ ਨੰਬਰ ਪਾਵਾਂਗੇ। ਆ ਪਾਵਰ ਟਰੈਕ ਖੜਾ ਚਾਰ ਸੌ ਪਚਵੰਜਾ, ਇਹਦੇ ਟਾਇਰ ਵੀ ਹੈਗੇ ਸੱਠ ਕੁ ਪੈਸੇ, ਮੂਹਰਲੇ ਟਾਇਰ ਵੀ ਚੰਗੇ ਆ, ਰੇਡੀਅਲ ਦੇ ਆ। ਆ ਪ੍ਰੀਤ ਖੜਾ, ਇਹਦੇ ਵੀ ਟਾਇਰ ਵੀ ਪੂਰੇ ਚੰਗੇ ਆ, ਮੂਹਰਲੇ ਟਾਇਰ ਵੀ ਵਧੀਆ ਪਏ, ਟਰੈਕਟਰ ਵੀ ਪੂਰਾ ਸਾਫ਼। ਇਹ ਹੌਲੈਂਡ ਖੜਾ ਟਰੈਕਟਰ, ਇਹ ਵੀ ਪੂਰਾ ਸਾਫ਼ ਆ, ਟਾਇਰ ਅੱਧੇ ਕੁ ਇਹਦੇ। ਗਾਂਹ ਖੜਾ ਹੌਲੈਂਡ ਛੱਤੀ ਤੀਹ, ਇਹਦੇ ਵੀ ਟਾਇਰ ਹੈਗੇ ਅੱਧਿਓਂ ਜ਼ਿਆਦਾ। ਆ ਛਪੰਜਾ ਦੀ ਪਹਿਲਾਂ ਵਾਲੇ ਮਾਡਲ 'ਚ, ਉਹ ਛੱਤੀ ਤੀਹ ਆ। ਆ ਪਚਵੰਜਾ ਦਸ ਖੜਾ ਫੋਰ ਬਾਈ ਫੋਰ। ਆ ਛੱਤੀ ਤੀਹ ਖੜਾ, ਟਾਇਰ ਅੱਧੇ ਕੁ ਇਹਦੇ, ਸਾਈਡ ਗੇਅਰ ਟਰੈਕਟਰ, ਮੂਹਰਲੇ ਟਾਇਰ ਵੀ ਚੰਗੇ ਇਹਦੇ। ਤੀਹ ਸੈਂਤੀ ਹੌਲੈਂਡ।
ਛੱਤੀ ਤੀਹ, ਇਹਦੇ ਟਾਇਰ ਘਸੇ ਆ, ਮੂਹਰਲੇ ਟਾਇਰ ਠੀਕ ਆ ਇਹਦੇ। ਸੱਤ ਸੌ ਚੁਤਾਲੀ, ਅੱਧੇ ਕੁ ਟਾਇਰ ਆ ਇਹਦੇ। ਪ੍ਰੀਤ ਖੜਾ ਫੋਰ ਬਾਈ ਫੋਰ ਨੱਬੇ ਉਣੰਜਾ, ਟਾਇਰ ਵੀ ਪੂਰੇ ਚੰਗੇ ਆ ਇਹਦੇ। ਛਤਰੀ ਛੁਤਰੀ ਲੱਗੀ ਆ। ਉਹ ਅਰਜਨ ਖੜਾ ਆ, ਛੱਤੀ ਤੀਹ ਖੜਾ, ਇਹਦੇ ਟਾਇਰ ਹੈਗੇ ਅੱਧੇ ਕੁ, ਸਾਈਡ ਗੇਅਰ ਆ ਵੀ। ਸੱਤ ਸੌ ਪੈਂਤੀ ਸਵਰਾਜ, ਇਹਦੇ ਟਾਇਰ ਘਸੇ ਆ। ਟੈਫ ਉਣਾਹਠ ਸੌ ਡੀ I। Sonalika ਸੱਠ ਆਰ ਐਕਸ, ਇਹਦੇ ਟਾਇਰ ਵੀ ਹੈਗੇ ਅੱਧੇ ਕੁ। ਟਰੈਕਟਰ ਸਾਫ ਆ ਪੂਰਾ ਇਹ। ਛੱਤੀ ਤੀਹ, ਟਾਇਰ ਇਹਦੇ ਹੈਗੇ ਸੱਠ ਕੁ ਪੈਸੇ, ਮੂਹਰਲੇ ਟਾਇਰ ਵੀ ਚੰਗੇ ਆ। ਸੋਨਾਲੀਕਾ ਸੱਤ ਸੌ ਪੰਜਾਹ, ਟਾਇਰ ਇਹਦੇ ਪੂਰੇ ਚੰਗੇ, ਸੱਤਰ ਪੈਸੇ ਟਾਇਰ ਆ। ਪਚਵੰਜਾ ਸੌ ਹੋਲੈਂਡ, ਅੱਠ ਸੌ ਪਚਵੰਜਾ ਪਹਿਲੇ ਮਾਡਲ 'ਚ ਪੁਰਾਣਾ। ਛੱਤੀ ਤੀਹ ਆ ਗਿਆ, ਇਹਦਾ ਟਾਇਰ ਹੈਗੇ ਅੱਧਿਓਂ ਘੱਟ ਆ। ਛੱਤੀ ਤੀਹ, ਇਹ ਟਰੈਕਟਰ ਪੂਰਾ ਸਾਫ਼ ਪਿਆ, ਟਾਇਰ ਵੀ ਪੂਰੇ ਚੰਗੇ ਆ, ਅੱਸੀ ਪੈਸੇ ਟਾਇਰ ਪਏ ਇਹਦੇ। ਛੱਤੀ ਤੀਹ, ਇਹ ਟਾਇਰ ਘਸੇ ਆ, ਟਰੈਕਟਰ ਸਾਫ਼ ਹੈ ਵੀ। ਹਾਂ ਆ ਗਿਆ ਛੱਤੀ ਤੀਹ, ਇਹਦੇ ਟਾਇਰ ਪੂਰੇ ਚੰਗੇ ਪਏ ਆ, ਟਰੈਕਟਰ ਵੀ ਸਾਫ਼ ਆ ਪੂਰਾ ਇਹ। ਇੱਧਰ ਵੀ ਛੱਤੀ ਤੀਹ ਆ ਗਿਆ। ਉਹ ਅੱਠ ਸੌ ਪਚਵੰਜਾ ਪਹਿਲੇ ਮਾਡਲ 'ਚ। ਛੇ ਸੌ ਪੰਜ ਅਰਜਨ ਆ ਗਿਆ, ਟਾਇਰ ਘੱਟ ਆ ਇਹਦੇ। ਉਹ ਵੀ ਛੇ ਸੌ ਪੰਜ ਆ ਗਿਆ, ਉਹ ਵੀ ਛੇ ਸੌ ਪੰਜ ਸੌ ਪਚਵੰਜਾ ਡੀ I।
ਮਹਿੰਦਰਾ ਪੰਜ ਸੌ ਪਚਾਸੀ ਖੜਾ, ਪੰਜ ਸੌ ਪਚਵੰਜਾ ਡੀ I Arjan ਛੱਤੀ ਤੀਹ, ਅਪਰੀਤ ਸੱਠ ਉਣੰਜਾ। ਆ ਫੋਰ ਬਾਈ ਫੋਰ ਖੜਾ ਪਚਵੰਜਾ ਸੌ। ਉਹ ਛੱਤੀ ਤੀਹ ਖੜਾ, ਸਾਫ ਆ ਟਰੈਕਟਰ ਵੀ ਪੂਰਾ। ਉਹ ਮਗਰ ਪਹਿਲੇ ਮਾਡਲ ਛੱਤੀ ਤੀਹ ਖੜਾ ਪੁਰਾਣਾ। ਸੋਨਾਲੀਕਾ ਸੱਠ ਖੜਾ ਪਹਿਲੇ ਮਾਡਲ 'ਚ। ਉਹ ਅੱਠ ਸੌ ਪਚਵੰਜਾ ਖੜਾ ਪਰੇ ਪੁਰਾਣਾ। ਉਹ ਸੋਨਾਲੀਕਾ ਪਝੱਤਰ ਖੜਾ ਆਰ ਐਕਸ। ਟਰੈਕਟਰ ਬਹੁਤ ਜ਼ਿਆਦਾ ਖੜੇ ਇੱਥੇ। ਫਾਰਮ ਟਰੈਕ ਪਾਵਰ ਟਰੈਕ ਆ ਛੇ ਸੌ ਪੰਜ ਅਰਜਨ ਛੱਤੀ ਤੀਹ, ਫਾਰਮ ਟਰੈਕ ਸੱਠ। ਇਹਦੇ ਟਾਇਰ ਵੀ ਇੱਕ ਅੱਧਿਓਂ ਘੱਟ ਆ ਟਾਇਰ, ਰੰਗ ਰੁੰਗ ਨਾਲ ਦਾ ਹੀ ਆ। ਆਹ ਦੋ ਸੌ ਪਝੱਤਰ ਖੜਾ ਮਹਿੰਦਰਾ, ਇਹ ਟਾਇਰ ਵੀ ਘਸੇ ਆ। ਆਹ ਖੜਾ ਛੱਤੀ ਤੀਹ, ਟਾਇਰ ਇਹਦੇ ਘੱਟ ਆ, ਮੂਹਰਲੇ ਟਾਇਰ ਵੀ ਘੱਟ ਆ। ਛਤਰੀ ਛੁਤਰੀ ਲੱਗੀ, ਬਾਕੀ ਟਰੈਕਟਰ ਠੀਕ ਆ।